ਝੋਨੇ ਦੇ ਪੱਤਿਆਂ ਦੀਆਂ ਨੋਕਾਂ ਦਾ ਲਾਲ ਪੀਲਾ ਹੋ ਜਾਣਾ ਜਾਂ ਉੱਪਰੋਂ ਜਲ ਜਾਣਾ, ਜਾਂ ਆਪਾਂ ਰਾਈਸ ਟਿਪ ਬਰਨਿੰਗ ਇਹਨੂੰ ਕਹਿ ਸਕਦੇ ਹਾਂ। ਇਹ ਅਕਸਰ ਹੀ ਕਿਸਾਨ ਵੀਰਾਂ ਦੀ ਇਹਨਾਂ ਦਿਨਾਂ ਦੇ ਵਿੱਚ ਇਹ ਸਮੱਸਿਆ ਦੇਖਣ ਨੂੰ ਮਿਲਦੀ ਹੈ ਕਿ ਬੜੇ ਪਰੇਸ਼ਾਨੀ ਵੀ ਹੁੰਦੀ ਹੈ ਕਿ ਯਾਰ ਝੋਨੇ ਦੀਆਂ ਨੋਕਾਂ ਜਿਹੜੀਆਂ ਉਹ ਉੱਪਰੋਂ ਮੱਚ ਰਹੀਆਂ ਨੇ। ਤਾਂ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਇਸ ਤੇ ਗੱਲ ਕਰਾਂਗੇ। ਕਿਸਾਨ ਵੀਰੋ, ਅਗਰ ਤੁਸੀਂ ਫੇਸਬੁੱਕ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਅਗਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਕਿਸਾਨ ਦੋਸਤੋ, ਜਿਹੜੀ ਆਪਾਂ ਅੱਜ ਗੱਲ ਕਰਾਂਗੇ ਰਾਈਸ ਟਿਪ ਬਰਨਿੰਗ ਦੀ, ਉੱਪਰ ਵਾਲਾ ਭਾਗ ਜਾਂ ਝੋਨੇ ਦੇ ਪੱਤੇ ਦੀ ਨੋਕ ਦਾ ਮੱਚ ਜਾਣਾ ਜਾਂ ਜਲ ਜਾਣਾ। ਤਾਂ ਹੁਣ ਹੁੰਦਾ ਕੀ ਹੈ, ਝੋਨੇ ਦੇ ਵਿੱਚ ਇਹ ਕਾਫੀ ਜਿਹੜਾ ਸੈਂਸਿਟਿਵ ਜਿਹੜਾ ਆਪਾਂ ਕਹੀਏ ਭਾਗ ਹੁੰਦਾ, ਇੱਥੋਂ ਦੇ ਟਿਸ਼ੂ ਆ ਜਿਹੜੇ ਟਿੱਪ ਦੇ ਬਹੁਤ ਕਮਜ਼ੋਰ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਜਿਹੜੀ ਵੀ ਬਿਮਾਰੀ ਹੈ ਜਾਂ ਕੋਈ ਕਮਜ਼ੋਰੀ ਹੈ ਜਾਂ ਘਾਟ ਹੈ, ਉਹ ਸਭ ਤੋਂ ਪਹਿਲਾਂ ਜਿਹੜਾ ਹਮਲਾ ਕਰੂ ਜਾਂ ਆਪਾਂ ਨੂੰ ਕਾਰਨ ਲੱਛਣ ਦਿਖਾਈ ਦੇਣਗੇ ਤਾਂ ਉੱਪਰੋਂ ਹੀ ਦਿਖਾਈ ਦੇਣਗੇ। ਤਾਂ ਹੁਣ ਹੁੰਦਾ ਕੀ ਹੈ, ਇਹਦੇ ਕਾਰਨ ਵੱਖਰੇ ਵੱਖਰੇ ਹੋ ਸਕਦੇ ਆ। ਵੱਖਰੀ ਵੱਖਰੀ ਵੈਰਾਈਟੀ ਦੇ ਵਿੱਚ ਬਾਸਮਤੀ 'ਚ ਥੋੜਾ ਜ਼ਿਆਦਾ ਦਿਖਾਈ ਦਿੰਦਾ, ਉਹਦੇ ਅਲੱਗ ਰੀਜਨ ਹੈ। ਕਈ ਪਰਮਲ ਦੀਆਂ ਵੈਰਾਈਟੀਆਂ ਦੇ ਵਿੱਚ ਵੀ ਇਹ ਚੀਜ਼ ਸਮੱਸਿਆ ਦੇਖਣ ਨੂੰ ਮਿਲਦੀ ਆ, ਤਾਂ ਉਹਦੇ ਅਲੱਗ ਰੀਜਨ ਹੈ। ਤਾਂ ਹੁਣ ਹੁੰਦਾ ਕੀ ਹੈ, ਇਹਦੇ ਆਪਾਂ ਕਾਰਨਾਂ ਤੇ ਸਭ ਤੋਂ ਪਹਿਲਾਂ ਆਪਾਂ ਝਾਤ ਮਾਰਾਂਗੇ, ਫਿਰ ਜਿਹਦੇ ਵੀ ਜਿਸ ਤਰ੍ਹਾਂ ਦਾ ਕਾਰਨ ਹੋਇਆ ਉਸ ਤਰ੍ਹਾਂ ਦਾ ਉਹ ਇਲਾਜ ਹੈ ਜਿਹੜਾ ਕਰ ਸਕਦਾ। ਸਭ ਤੋਂ ਪਹਿਲਾ ਕਾਰਨ ਹੈ ਵੀ ਜ਼ਿਆਦਾ ਲੰਮੇ ਟਾਈਮ ਤੱਕ ਸੋਕਾ ਲਾਉਣਾ। ਕਈ ਵਾਰੀ ਹੁਣ ਕੀ ਹੁੰਦਾ, ਆਪਣੇ ਕੋਲ ਜਾਂ ਪਾਣੀ ਦੀ ਸਮੱਸਿਆ ਆਉਂਦੀ ਹੈ ਜਾਂ ਲੰਮੇ ਟਾਈਮ ਤੱਕ ਸੋਕਾ ਲੱਗ ਜਾਂਦਾ, ਅਕਸਰ ਪੌਦੇ ਦੀਆਂ ਜਿਹੜੀਆਂ ਪੱਤੇ ਹੁੰਦੇ ਕਈ ਬੱਤੀਆਂ ਬਣਨ ਦੀ ਸਟੇਜ 'ਚ ਆ ਜਾਂਦੇ ਆ, ਤਾਂ ਉਹੋ ਜਿਹੀ ਸਟੇਜ ਦੇ ਵਿੱਚ ਵੀ ਜਿਹੜਾ ਤੁਹਾਡਾ ਇਹ ਪ੍ਰੋਬਲਮ ਆਊਗੀ। ਉਸ ਤੋਂ ਦੂਸਰਾ ਇਹਦਾ ਰੀਜਨ ਆ, ਨਾਲ ਹੀ ਦੋਨੋਂ ਰੀਜਨ ਇੱਕੋ ਪੱਖ ਦੇ ਆ, ਲਗਾਤਾਰ ਜ਼ਿਆਦਾ ਪਾਣੀ ਦਾ ਖੜਾ ਰਹਿਣਾ, ਝੋਨੇ ਦੇ ਵਿੱਚ ਜ਼ਿਆਦਾ ਪਾਣੀ ਦਾ ਖੜਾ ਰਹਿਣਾ ਜਿਹੜਾ ਉਹ ਵੀ ਤੁਹਾਡਾ ਟਿਪ ਬਰਨਿੰਗ ਕਰਦਾ। ਹੁਣ ਹੁੰਦਾ ਕੀ ਹੈ, ਅਗਰ ਜ਼ਿਆਦਾ ਟਾਈਮ ਲੰਮਾ ਟਾਈਮ ਝੋਨੇ ਦੇ ਵਿੱਚ ਜ਼ਿਆਦਾ ਪਾਣੀ ਖੜਾ ਰਹੂਗਾ ਤਾਂ ਅਕਸਰ ਹੀ ਆਪਾਂ ਦੇਖਿਆ ਕਿ ਇਹਦੀ ਜੜਾਂ ਪੱਟਦੇ ਆ ਤਾਂ ਜੜਾਂ ਕਾਲੀਆਂ ਗਲੀਆਂ ਹੀ ਮਿਲਦੀਆਂ। ਹੁਣ ਉਸ ਸਟੇਜ ਦੇ ਵਿੱਚ ਜਦੋਂ ਪੌਦਾ ਚਲਿਆ ਜਾਂਦਾ ਤਾਂ ਜਿਹੜਾ ਉਹਦੇ ਵਿੱਚ ਖਾਣੇ ਪਏ ਆ, ਜਿਹੜੀਆਂ ਨਿਊਟ੍ਰੀਐਂਟ ਪਏ ਆ, ਜਿਹੜੀਆਂ ਖੁਰਾਕਾਂ ਪਈਆਂ, ਉਹਦੀ ਅਪਟੇਕਿੰਗ ਪੌਦਾ ਬੰਦ ਕਰ ਦਿੰਦਾ, ਤਾਂ ਜਿਹੜੇ ਸਟਾਰਟਿੰਗ ਲੱਛਣ ਆ ਉਹ ਤੁਹਾਨੂੰ ਟਿਪ ਬਰਨਿੰਗ ਦੇ ਦਿਖਾਈ ਦੇ ਸਕਦੇ ਆ। ਉਸ ਤੋਂ ਬਾਅਦ ਜਿਹੜੇ ਜ਼ਿਆਦਾ ਟੌਕਸਿਕ, ਅਕਸਰ ਹੀ ਮੈਂ ਇਹਦੇ ਤੇ ਕਈ ਵਾਰੀ ਵੀਡੀਓ ਪਾਈਆਂ, ਜ਼ਿਆਦਾ ਟੌਕਸਿਕ, ਜ਼ਿਆਦਾ ਦਵਾਈਆਂ, ਜ਼ਿਆਦਾ ਜ਼ਹਿਰਾਂ ਪਾਉਣਾ ਜਾਂ ਪ੍ਰੋਪਰ ਡੋਜ਼ ਦੇ ਵਿੱਚ ਨਾ ਪਾਉਣਾ, ਜ਼ਿਆਦਾ ਜ਼ਹਿਰਾਂ ਦਾ ਪਾਉਣਾ ਵੀ ਇੱਕ ਕਾਰਨ ਹੋ ਸਕਦਾ ਤੇ ਪ੍ਰੋਪਰ ਨਿਊਟ੍ਰੀਐਂਟ ਦਾ ਨਾ ਪਾਉਣਾ, ਦੋਨੋਂ ਸੇਮ ਜੇ ਕਾਰਨ ਹੈ ਵੀ ਜ਼ਿਆਦਾ ਜ਼ਹਿਰਾਂ ਆਪਾਂ ਪਾ ਰਹੇ ਹਾਂ ਤੇ ਜਿਹੜੇ ਆਪਣੇ ਖੁਰਾਕੀ ਤੱਤ ਆ ਉਹ ਆਪਾਂ ਨਹੀਂ ਦੇ ਰਹੇ, ਉਹ ਵੀ ਇੱਕ ਰੀਜਨ ਹੋ ਸਕਦਾ। ਬਾਸਮਤੀ 'ਚ ਲੱਛਣ ਜ਼ਿਆਦਾ ਦਿਖਾਈ ਦਿੰਦੇ ਆ ਕਿਉਂਕਿ ਬਾਸਮਤੀ ਦੇ ਵਿੱਚ ਓਵਰਡੋਜ਼ ਫੰਗੀਸਾਈਡ ਹਮੇਸ਼ਾ ਹੀ ਆਪਾਂ ਵਰਤਦੇ ਆ, ਉੱਥੇ ਵੀ ਇੱਕ ਰੀਜਨ ਰਹਿੰਦਾ।
ਉਸ ਤੋਂ ਬਾਅਦ ਜਿਹੜਾ ਸਨ ਬਰਨਿੰਗ, ਇਹ ਵੀ ਇੱਕ ਰੀਜਨ ਹੁੰਦਾ ਇਹਦਾ। ਸਨ ਬਰਨਿੰਗ ਆਪਾਂ ਕਹੀਏ ਜਿਵੇਂ ਲਗਾਤਾਰ ਮੰਨ ਲਓ ਇਸ ਸਾਲ ਰਿਹਾ, ਜਿਵੇਂ ਧੁੱਪ ਕਈ ਦਿਨਾਂ ਬਾਅਦ ਨਿਕਲਦੀ ਹੈ, ਜਿਸ ਤਰ੍ਹਾਂ ਉਹ ਲੰਮਾ ਤਕਰੀਬਨ ਇੱਕ ਵੀਕ ਮੀਂਹ ਪੈਂਦਾ ਰਿਹਾ, ਬੱਦਲਵਾਈ ਵਾਲਾ ਮੌਸਮ ਰਿਹਾ, ਤੇ ਜਦੋਂ ਇੱਕਦਮ ਧੁੱਪ ਨਿਕਲੂ ਤਾਂ ਕੀ ਉਹ ਮੌਸਮ ਸਾਫ਼ ਹੁੰਦਾ ਤੇ ਜਿਹੜੀਆਂ ਯੂਵੀ ਲਾਈਟਸ, ਅਲਟਰਾ ਵਾਇਲਟ ਕਿਰਨਾਂ ਨੇ, ਉਹ ਡਾਇਰੈਕਟ ਧਰਤੀ ਦੇ ਉੱਤੇ ਬੜੀ ਸਪੀਡ ਨਾਲ ਆਉਣੀਆਂ। ਜਦੋਂ ਪੰਜ ਸੱਤ ਦਿਨਾਂ ਬਾਅਦ ਪੌਦਾ ਨਿਕਲਦਾ ਤਾਂ ਇੱਕਦਮ ਜਿਹੜਾ ਮੌਸਮ ਦੇ ਵਿੱਚ ਚੇਂਜ ਹੈ, ਉਹ ਵੀ ਇੱਕ ਇਹਦਾ ਰੀਜਨ ਹੋ ਸਕਦਾ ਹੈਗਾ। ਉਸ ਤੋਂ ਬਾਅਦ ਜਿਹੜਾ ਲਾਸਟ ਰੀਜਨ ਆ, ਮੇਨ ਰੀਜਨ ਇਹ ਵੀ ਹੋ ਸਕਦਾ, ਔਰ ਇਹਦੀ ਸਨਬਰਨਿੰਗ ਦੀ ਔਰ ਇਸ ਕਾਰਨ ਦੀ ਜਿਹੜੀ ਲੱਛਣ ਇੱਕੋ ਜਿਹੇ ਦਿਖਾਈ ਦੇਣਗੇ, ਤਾਂ ਪੋਟਾਸ਼ ਦੀ ਵੀ ਡੈਫੀਸ਼ੀਐਂਸੀ ਹੋ ਸਕਦੀ ਹੈ। ਹੁਣ ਪੋਟਾਸ਼ ਦੀ ਡੈਫੀਸ਼ੀਐਂਸੀ ਹੈ, ਉਹਦਾ ਰੀਜਨ ਰਹਿ ਸਕਦਾ ਵੀ ਜ਼ਿਆਦਾ ਯੂਰੀਆ ਤੇ ਜ਼ਿਆਦਾ ਜਿਹੜੀ ਡੀਏਪੀ ਆਪਾਂ ਵਰਤੀ ਹੈ, ਜ਼ਿਆਦਾ ਨਾਈਟ੍ਰੋਜਨ ਤੇ ਜ਼ਿਆਦਾ ਫਾਸਫੋਰਸ ਜਿਹੜੇ ਖੇਤ ਦੇ ਵਿੱਚ ਵਰਤੀ ਹੈ, ਤਾਂ ਉੱਥੇ ਜਿਹੜੀ ਪੋਟਾਸ਼ ਦੀ ਅਪਟੇਕਿੰਗ ਪੌਦਾ ਬੰਦ ਕਰ ਦਿੰਦਾ, ਉਹ ਵੀ ਇੱਕ ਰੀਜਨ ਹੋ ਸਕਦਾ। ਪਰ ਇਹਦੇ ਲੱਛਣ ਆ ਜਿਹੜੇ ਸੇਮ ਜੇ ਦਿਖਾਈ ਦੇਣਗੇ। ਤਾਂ ਹੁਣ ਆਪਾਂ ਇਹਦਾ ਹੱਲ ਕੀ ਕਰ ਸਕਦੇ ਹਾਂ? ਤਾਂ ਕਿਸਾਨ ਵੀਰੋ, ਇਹਦੇ ਹੱਲ ਲਈ ਤੁਸੀਂ ਹੋਰ ਕੋਈ ਪ੍ਰੋਪਰ ਦਵਾਈ ਨਹੀਂ ਆਂਦੀ, ਕੋਈ ਸਪੈਸ਼ਲ ਇਹਦੇ ਲਈ ਕੋਈ ਟ੍ਰੀਟਮੈਂਟ ਨਹੀਂ ਹੈ। ਇਹਦਾ ਹੱਲ ਲਈ ਨਿਊਟ੍ਰੀਐਂਟ ਹੀ ਹੈ, ਤੁਸੀਂ ਐਨਪੀਕੇ ਦੀ ਸਪਰੇਅ ਹੈ ਜਿਹੜੀ ਉਹ ਕਰ ਸਕਦੇ ਹੋ, ਪਰ ਉਹਦੀ ਵੀ ਪ੍ਰੋਪਰ ਸਟੇਜ ਹੈ, ਉਹਦੇ ਤੇ ਵੀ ਆਪਾਂ ਵੀਡੀਓ ਬਣਾਈਆਂ ਹੋਈਆਂ ਕਿਸ ਸਟੇਜ ਤੇ ਕਰਨੀ ਹੈ। ਉਸ ਤੋਂ ਬਾਅਦ ਇਹਦਾ ਜੇ ਮੈਂ ਨੁਕਸਾਨ ਦੀ ਗੱਲ ਕਰਾਂ ਤਾਂ ਝਾੜ ਦੇ ਵਿੱਚ ਇਸ ਦਾ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਆਊਗਾ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹ ਨਹੀਂ ਹੋਊਗਾ ਵੀ ਤੁਹਾਡੇ ਇਹ ਜਿਹੜੀ ਇਹ ਲੱਛਣ ਹੈ ਇਹ ਤੁਹਾਡਾ ਝਾੜ ਦਾ ਨੁਕਸਾਨ ਕਰ ਦੇਣਗੇ।